P B Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਸ਼ੇਖੂਪੁਰ ਵਿਖੇ ਸ਼੍ਰੀ ਹਨੂਮਾਨ ਮੰਦਰ ਵਿੱਚ ਤਿੰਨ ਦਿਨਾਂ ਵਿਸ਼ਾਲ ਸਾਲਾਨਾ ਭੰਡਾਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਪਹਿਲੇ ਦਿਨ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਹੋਏ, ਦੂਜੇ ਦਿਨ ਭੋਗ ਪਾਏ ਗਏ, ਜਿਸ ਉਪਰੰਤ ਚਾਹ ਪਕੌੜੇ, ਫਲ ਫਰੂਟ ਅਤੇ ਲੰਗਰ ਵਰਤਾਇਆ ਗਿਆ। ਤੀਜੇ ਦਿਨ ਵਿਸ਼ਾਲ ਹਵਨ ਯੱਗ ਹੋਇਆ, ਜਿਸ ਵਿੱਚ ਪੰਡਿਤ ਸੰਜੀਵ ਕੁਮਾਰ ਵੱਲੋਂ ਪੁੱਜੀ ਸੰਗਤ ਨੂੰ ਰਾਮ ਨਾਮ ਦਾ ਜਾਪ ਕਰਵਾਇਆ ਗਿਆ ਤੇ ਸੰਗਤ ਦੇ ਸਹਿਯੋਗ ਨਾਲ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਮੁੱਖ ਪ੍ਰਬੰਧਕ ਰਾਣਾ ਸ਼ਮਸ਼ੇਰ ਸਿੰਘ ਸ਼ੰਮੀ, ਸਾਬਕਾ ਸਰਪੰਚ ਨੇ ਸਮੂਹ ਸੰਗਤ, ਐਨ ਆਰ I ਵੀਰਾਂ, ਸਹਿਯੋਗੀਆਂ ਅਤੇ ਦਾਨੀ ਸੱਜਣਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਵੀਰ ਬਜਰੰਗ ਬਲੀ ਜੀ ਦੇ ਮੰਦਰ ਵਿੱਚ ਭੰਡਾਰੇ ਦੀ ਰੀਤ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਤੇ ਸਭ ਪੀਰਾ ਜੋ ਸੁਮਰੇ ਹਨੂਮੰਤ ਬਲਵੀਰ। ਜੈ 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 ਹਨੂਮਾਨ ਗੁਸਾਈ, ਕਿਰਪਾ ਕਰੋ ਗੁਰਦੇਵ। ਚਾਲੀਸਾ ਹੋਏ ਸਿੱਧ ਸਾਖੀ ਗੌਰੀ ਸੰਤ।
ਜੈ ਜੈ ਵੀਰ ਬਜਰੰਗ ਬਲੀ।
ਹਰ ਮਹਾਦੇਵ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਰਾਮ ਰਾਮ, ਨਮਸਕਾਰ। ਅੱਜ ਹਨੂੰਮਾਨ ਜੀ ਦਾ ਭੰਡਾਰਾ ਸੀ, ਬੜੇ ਸ਼ਾਨ ਸ਼ੌਕਤ ਨਾਲ ਸੰਪੰਨ ਹੋਇਆ। ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ I ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਦੋ ਤਿੰਨ ਦਿਨ ਦਾ ਪ੍ਰੋਗਰਾਮ ਚੱਲਿਆ, ਲੰਗਰ ਪਾਣੀ ਚੱਲਿਆ, ਚਾਹ ਪਕੌੜਾ ਚੱਲਿਆ, ਰਮਾਇਣ ਦੇ ਪਾਠ ਦੇ ਭੋਗ ਪਾਏ ਆ। ਸੋ ਸਾਰੇ ਵੀਰਾਂ ਦਾ ਰਲ ਮਿਲ ਕੇ ਜਿਹਨੀ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸ- ਸਾਰੇ ਨਗਰ ਵਾਲਾ ਸਾਰੇ ਨਗਰ ਵਾਲਿਆਂ ਦਾ, ਜਿਨ੍ਹਾਂ ਨੇ ਬੜੇ ਸਹਿਯੋਗ ਨਾਲ ਸਾਡਾ ਇਹ ਸਾਥ ਦਿੱਤਾ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸੇਵਾਦਾਰਾਂ ਦਾ, ਖਾਸ ਕਰਕੇ ਇਹਨਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਬੜੇ ਦੋ ਤਿੰਨ ਦਿਨ ਤੋਂ ਸੇਵਾ ਐਨ ਬਖੂਬੀ ਨਿਭਾਈ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਵੀਰ ਬਜਰੰਗ ਬਲੀ।
ਹਰ ਮਹਾਦੇਵ।